ਇਦੇ ਵਿੱਚ ਇੱਕ ਡੀਸੀ ਸਾਹਿਬ ਵੱਲੋਂ ਸਿਟ ਜਿਹੜੀ ਕਨਸਟੀਟਿਊਟ ਕੀਤੀ ਗਈ ਹੈ ਤੇ ਜਿਹੜਾ ਦਸਮੇਸ਼ ਅਕੈਡਮੀ ਵਿੱਚ ਜਿਹੜਾ ਕੁਝ ਰਿਕਾਰਡ ਹੈਗਾ ਆ ਉਹਨੂੰ ਜਿਹੜਾ ਇਨਕੁਆਇਰ ਕਰਨ ਲਈ ਇਹ ਸਿਟ ਕਨਸਟੀਟਿਊਟ ਕੀਤੀ ਗਈ ਸੀਗੀ ਤੇ ਸਿਟ ਵੱਲੋਂ ਜਿਹੜਾ ਹੈਗਾ ਤੇ ਸਾਨੂੰ ਹੁਕਮ ਮਿਲਿਆ ਸੀਗਾ ਵੀ ਇੱਥੇ ਜਿਹੜਾ ਇਹਨਾਂ ਦਾ ਰਿਕਾਰਡ ਹੈਗਾ ਆ ਕੀ ਕੀ ਰਿਕਾਰਡ ਚਾਹੀਦਾ ਹੈ ਉਹ ਸੰਬੰਧੀ ਉਹ ਲੈਟਰ ਰੀਸੀਵ ਕਰਾਉਣਾ ਸੀਗਾ ਤੇ ਇਹਨਾਂ ਨੂੰ ਲੈਟਰ ਰੀਸੀਵ ਕਰਾਇਆ ਤੇ ਇਹਨਾਂ ਨੂੰ ਟਾਈਮ ਦਿੱਤਾ ਹੈ ਰਿਕਾਰਡ ਇਕੱਠਾ ਕਰਕੇ ਸਿੱਟ ਦੇ ਅੱਗੇ ਪੇਸ਼ ਕਰਨ ਲਈ ਕਿੰਨੇ ਜਿੰਨੇ ਸਾਰੇ ਇਹਨਾਂ ਨੂੰ ਟਾਈਮ ਦਿੱਤਾ ਉਹ ਉਹ ਸਿੱਟ ਜਿਹੜੀ ਹੈਗੀ ਆ ਆਪਾਂ ਕਿਉਂਕਿ ਇਹਨਾਂ ਤਾਲਮੇਲ ਚ ਹੈਗੇ ਆ ਤੇ ਆਪਾਂ ਬਹੁਤ ਹੀ ਛੋਟਾ ਟਾਈਮ ਸੀ ਨਾ ਜੋ ਜਿਹੜਾ ਹੈਗਾ ਉਹ ਲਵਾਂਗੇ ਅ ਅੱਜ ਤੁਹਾਡੀ ਟੀਮ ਦੇ ਨਾਲ ਮੀਟਿੰਗ ਹੋਈ ਸੀ ਮੇਰੇ ਨਾਲ ਜਿਹੜੇ ਹੈਗੇ ਨੇ ਨੈਤ ਤਹਿਸੀਲਦਾਰ ਮੈਮ ਨੇ ਸੁਨੀਤਾ ਖਿੱਲਰਨ ਜੀ ਤੇ ਇੱਕ ਪ੍ਰਿੰਸੀਪਲ ਸਰ ਨੇ ਨੀਰਜ ਜੀ ਜਿਵੇਂ ਤੁਹਾਨੂੰ ਦਾਨਿਸ਼ਵੀਰ ਜੀ ਨੇ ਦੱਸਿਆ ਵੀ ਇੱਕ ਸਿਟ ਬਣੀ ਹੈ ਡਿਸਿਸਰ ਦੇ ਉਹਦੇ ਚ ਤੇ ਮੈਡਮ ਦੀ ਕੁਝ ਕੰਪਲੇਂਟਸ ਹੈਗੀਆਂ ਉਹ ਉਹਦੇ ਸੰਬੰਧੀ ਸਾਨੂੰ ਰਿਕਾਰਡ ਚਾਹੀਦਾ ਉਸ ਰਿਕਾਰਡ ਸੰਬੰਧੀ ਅਸੀਂ ਇੱਕ ਇਹਨਾਂ ਨੂੰ ਰਿਕੁਐਸਟ ਦਿੱਤੀ ਹੈ ਜੋ ਪੇਸ਼ ਕਰਨਗੇ ਫਿਰ ਅੱਗੇ ਠੀਕ ਹੈ ਸਰ ਸੁਣਨ ਚਾਹਿਆ ਕਿ ਮੰਤਰੀ ਸਾਹਿਬ ਨੇ ਵੀ ਇੱਕ ਟਵੀਟ ਕੀਤਾ ਸੀਗਾ ਕਿ ਜਿਹੜੀ ਪੀ ਐਚ ਡੀ ਦੀ ਡਿਗਰੀ ਹੈ ਮੈਡਮ ਦੀ ਉਹ ਹਲੇ ਉਹਨਾਂ ਨੇ ਸ਼ੋ ਨਹੀਂ ਕੀਤੀ ਹੈ ਕੁਝ ਕੋਈ ਇਹਦੇ ਬਾਰੇ ਹੈ ਉਸੇ ਸੰਬੰਧੀ ਡਾਕੂਮੈਂਟ ਮੰਗੇ ਹੈ ਜੀ ਠੀਕ ਹੈ ਹਾਂਜੀ